ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ।
ਅੱਛਾ।
ਮੈਂ ਕਿਹਾ ਆਪਦਾ ਡੈਕ ਲਾ ਲਾ ਬਈ, ਤੂੰ ਭੈਣ ਚੋ ਮੇਰੇ ਬੰਦੇ ਨੂੰ ਐਂ ਬੋਲਦਾ।
Lucky goldsmith ਦੀ ਹੋਈ ਲੜਾਈ ਬਾਰੇ ਜੱਗੇ ਨਾਲ ਆਪਾਂ ਸਾਰੀ ਗੱਲਬਾਤ ਦੱਸਾਂਗੇ ਤੇ ਮਿੱਤਰੋ ਬਣੇ ਰਹੋ ਵੀਡੀਓ ਦੇ ਵਿੱਚ ਤੇ ਲਾਸਟ 'ਚ ਆਪਾਂ ਪੂਰੀ ਵੀਡੀਓ ਦਿਖਾਉਂਦੇ ਹਾਂ ਕਿਉਂ ਲੜਾਈ ਹੋਈ ਤੇ ਕੀ ਗੱਲਬਾਤ ਹੋਈ, ਸਾਰੀ ਗੱਲਬਾਤ ਦੱਸਾਂਗੇ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਤੇ ਲਾਸਟ 'ਚ ਆਪਾਂ ਉਹ ਕਾਲ ਰਿਕਾਰਡਿੰਗ ਵੀ ਸੁਣਾਵਾਂਗੇ ਜਿਹੜੀ ਲੱਕੀ ਤੇ ਜੱਗੇ ਦੀ ਆ। ਤੇ ਇਹ ਲੜਾਈ ਸਾਰੀ ਮਿੱਤਰੋ ਚਾਚੇ ਕਰਕੇ ਹੋਈ ਆ ਤੇ ਲੱਕੀ ਨੇ ਪੂਰਾ ਸਟੈਂਡ ਲਿੱਤਾ ਆਪਣੇ ਚਾਚੇ ਪਿੱਛੇ, ਜਿਹੜੀ ਕਿ ਬਹੁਤ ਵਧੀਆ ਗੱਲ ਹੈ ਮਿੱਤਰੋ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਲਾਸਟ 'ਚ ਆਪਾਂ ਪੂਰੀ ਰਿਕਾਰਡਿੰਗ ਸੁਣਾਉਂਦੇ ਹਾਂ ਤੁਹਾਨੂੰ। ਲਾਈਵ 'ਚ ਆ ਕੇ ਲੱਕੀ ਨੇ ਜਿਹੜਾ ਕੁਛ ਵੀ ਦੱਸਿਆ ਆ ਤੇ ਉਹ ਆਪਾਂ ਦੱਸਾਂਗੇ ਵੀ ਲੜਾਈ ਕਿਉਂ ਹੋਈ ਆ ਤੇ ਕਿਵੇਂ ਹੋਈ ਆ।
ਸਾਲਾ ਉਹ ਗਾਲਾਂ ਬਹੁ- ਓ ਯਾਰ ਪਤਾ ਕੀ ਹੋ ਗਿਆ, ਮੈਨੂੰ ਕਹਿੰਦਾ ਲੱਕੀ ਡੈਕ ਲਾ ਕੇ ਦੇਣਾ ਤੇਰੇ ਤੇਰੇ ਟਰੈਕਟਰ ਤੇ।
ਹਾਂ।
ਅਸੀਂ ਤਾਂ ਘਰੇ ਪੇਟੀ ਬਣਾਉਣ ਲੱਗੇ ਸੀ ਯਾਰ।
ਹੂੰ।
ਮੈਂ ਕਿਹਾ ਚੱਲ ਲਾ ਲੈਨੇ ਆ। ਮੈਂ ਕਿਹਾ ਬਈ ਮਹੀਨਾ ਕੀ ਰੱਖੂੰਗਾ, ਹੋਲੇ ਮਹੱਲੇ ਨੂੰ ਤਾਂ ਮੈਂ ਬੂਫਰ ਫਿਰ ਬਾਹਲੇ ਲਾਉਣੇ ਹੁੰਦੇ ਆ। ਮੈਂ ਕਿਹਾ ਮਹੀਨਾ ਕੁ ਰੱਖੂ, ਕਹਿੰਦਾ ਠੀਕ ਆ।
ਹਾਂ ਹਾਂ।
ਤੇ ਪਹਿਲਾਂ ਤਾਂ ਊਂ ਤਿੰਨ ਦਿਨ ਲਾ ਦੇ ਬਾਈ।
ਹਾਂ।
ਤੇ ਮੈਨੂੰ ਕਹਿੰਦਾ ਨਾ ਯਾਰ ਸਟੋਰੀ ਸਟੋਰੀ ਨਾ ਪਾਈ, ਜਦੋਂ ਡੈਕ ਲੱਗ ਗਿਆ ਨਾ ਉਦੋਂ ਹੀ ਰੀਲ ਪਾਵਾਂਗੇ, ਨਹੀਂ ਇਕੱਠ ਬਾਹਲਾ ਹੋ ਜੂ ਅੱਗੇ ਵਾਂਗੂ।
ਅੱਛਾ।
ਹਾਂ, ਤੇ ਮੈਂ ਕਿਹਾ ਠੀਕ ਆ। ਡੈਕ ਲਾ ਕੇ ਇਹ ਯਾਰ ਇਹ ਇਹ ਤੇ ਚਾਚਾ ਲੜ ਪਏ ਭਰਾਵਾ, ਪਤਾ ਨੀ ਕਿਹੜੀ ਗੱਲ ਤੋਂ।
ਹਾਂ ਹਾਂ।
ਚਾਚੇ ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ।
ਅੱਛਾ।
ਮੈਂ ਕਿਹਾ ਆਪਦਾ ਡੈਕ ਲਾ ਲਾ ਬਈ, ਤੂੰ ਭੈਣ ਚੋ ਮੇਰੇ ਬੰਦੇ ਨੂੰ ਐਂ ਬੋਲਦਾ।
ਸਹੀ ਗੱਲ ਆ ਭੈਣ ਚੋ।
ਆਹੋ ਤਾਲੀ ਵਾਲ ਤੈਨੂੰ ਤਾਂ ਪਤਾ ਹੀ ਆ, ਆਪਾਂ ਨੀ ਫਿਰ ਸੁਣਦੇ ਹੁੰਦੇ ਬਈ, ਆਪਦੇ ਬੰਦੇ ਦੀ ਕਾਹਤੋਂ ਸੁਣਨੀ ਹੈ ਯਾਰ।
ਹੈਂ, ਨਹੀਂ ਸਹੀ ਗੱਲ ਆ ਬਾਬਾ।
ਜਿੰਨੇ ਦਾ ਉਹ ਡਿਕੜੀ ਜੀ ਹੋਊਗੀ ਉਹਨੇ ਦਾ ਤਾਂ ਮੈਂ ਬੈਗ ਹੀ ਲਿਆਂਦਾ ਲਕੋਸਟਾ ਦਾ ਉੱਥੋਂ।
ਤੇ ਮਿੱਤਰੋ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੀ ਕਮੈਂਟ ਵਿੱਚ ਰਾਏ ਜ਼ਰੂਰ ਦਿਓ ਕੌਣ ਸਹੀ ਹੈ ਤੇ ਕੌਣ ਗਲਤ। ਧੰਨਵਾਦ ਮਿੱਤਰੋ, ਤੇ ਅਗਲੀ ਵੀਡੀਓ ਦੇਖਣ ਲਈ ਚੈਨਲ ਲਾਈਕ, ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।